Ludhiana ਦੇ ਪਿੰਡ ਸਸਰਾਲੀ ਵਿੱਚ ਲਗਾਤਾਰ ਰਿੰਗ ਬੰਨ ਨੂੰ ਪੱਕਾ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਲਗਾਤਾਰ ਪ੍ਰਸ਼ਾਸਨ ਵੱਲੋਂ ਅਲਰਟ ਵੀ ਜਾਰੀ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦੇ ਵੱਖ-ਵੱਖ ਪਾਰਟੀਆਂ ਦੇ ਲੀਡਰ ਪਹੁੰਚ ਰਹੇ ਨੇ, ਪਰ ਇਹਨਾਂ ਹਾਲਾਤਾਂ ਨੂੰ ਲੈ ਕੇ ਸਾਡੀ ਟੀਮ ਦੇ ਵੱਲੋਂ ਮੌਕੇ ਤੇ ਪੁੱਜੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਹਾਲਾਤਾਂ ਦਾ ਜਾਇਜ਼ਾ ਲਿੱਤਾ ਤਾਂ ਉਹਨਾਂ ਕਿਹਾ ਕਿ ਰਾਹਤ ਕਾਰਜ ਵਿੱਚ ਸੇਵਾ ਕਰਨ ਦੀ ਵੀ ਉਹਨਾਂ ਗੱਲ ਆਖੀ ਹੈ। ਉਹਨਾਂ ਕਿਹਾ ਕਿ ਉਹਨਾਂ ਹਾਲਾਤਾਂ ਦਾ ਜਾਇਜ਼ਾ ਲਿਆ ਹੈ ਤਾਂ ਦੇਖਿਆ ਕਿ ਸਥਿਤੀ ਅਜੇ ਕੰਟਰੋਲ ਦੇ ਵਿੱਚ ਹੈ।
ਹਾਂਜੀ, ਐਮਐਲਏ ਸਾਹਿਬ ਆਪਣੀ ਤਨਖਾਹ ਚੋਂ ਪੈਸੇ ਵੀ ਕੁਝ ਦਿੱਤੇ ਆ, ਜਾਇਜ਼ਾ ਲੈਣ ਪਹੁੰਚੇ ਹੋ?
ਇਹ ਆਪਣਾ ਕੋਈ ਅਹਿਸਾਨ ਨਹੀਂ। ਮੇਰਾ Ludhiana, ਮੇਰਾ ਪੰਜਾਬ ਹੈ, ਜਿੱਥੇ ਕਿਤੇ ਬਿਪਤਾ ਹੁੰਦੀ ਹੈ, ਇੱਕ ਵਿਧਾਇਕ ਦਾ ਫਰਜ਼ ਬਣਦਾ ਵੀ ਆਪਣੇ ਲੋਕਾਂ ਲਈ ਖੜੇ। ਅੱਜ ਇਹ ਲੋਕ ਮੁਸ਼ਕਲ 'ਚ ਨੇ, ਭਲਾ ਮੇਰਾ ਹਲਕਾ ਇੱਥੋਂ ਦੂਰ ਹੈ, ਪਰ ਇਹ ਕਿਤੇ ਨਾ ਕਿਤੇ ਪੰਜਾਬ ਦਾ ਹਿੱਸਾ, ਮੈਂ ਪੰਜਾਬ ਸਰਕਾਰ ਦਾ ਹਿੱਸਾ। ਉਸ ਨਾਤੇ ਮੈਂ ਆਪਣੀ ਤਨਖਾਹ ਤੋਂ ਜਿਹੜੀ ਹੈ ਮਾਲੀ ਮਦਦ ਦਿੱਤੀ ਹੈ। ਹੋਰ ਵੀ ਕਹਿ ਕੇ ਜਾ ਰਿਹਾ ਵੀ ਜੇ ਕਿਤੇ ਡੀਜ਼ਲ ਪਾਉਣ ਦੀ ਲੋੜ ਆ, ਕਿਰਾਏ ਤੇ ਮਸ਼ੀਨ ਮੰਗਾਉਣੀ ਹੈ, ਮੈਂ ਆਪਦਾ ਨੰਬਰ ਦੇ ਕੇ ਜਾਊਂਗਾ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਹਾਜ਼ਰ।
ਪਾਣੀ ਦਾ ਪੱਧਰ ਲਗਾਤਾਰ ਪਹਿਲਾਂ ਵਧਿਆ ਹੋਇਆ ਸੀ, ਹੁਣ ਘਟਦਾ ਹੋਇਆ ਵਿਖਾਈ ਦੇ ਰਿਹਾ। ਲਗਾਤਾਰ ਪ੍ਰਸ਼ਾਸਨ ਲੱਗਿਆ ਹੋਇਆ, ਐਨਡੀਆਰਐਫ ਦੀਆਂ ਟੀਮਾਂ, ਆਰਮੀ ਦੇ ਨੌਜਵਾਨ ਪਿੰਡ
ਇੱਥੇ ਮੈਂ ਜਿੰਨੇ ਵੀ ਨੌਜਵਾਨ ਸੇਵਾ ਕਰਦੇ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਅੱਗੇ ਨਾਲੋਂ ਪਾਣੀ ਘਟਿਆ। ਅੱਜ ਡੀਸੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਵੀ ਮੈਂ ਪਿੱਛੇ ਵੀ ਬੇਨਤੀ ਕਰੀ ਆ ਵੀ ਪਾਣੀ ਦਾ ਜਿਹੜਾ ਪੱਧਰ, ਪਾਣੀ ਦਾ ਜਿਹੜਾ ਵਹਾਅ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਘੱਟ ਕਰੀਏ ਤਾਂ ਕਿ ਜਿਹੜਾ ਇਹ ਸਸਰਾਲੀ ਵਾਲਾ ਬੰਨ੍ਹ ਟੁੱਟਣ ਤੋਂ ਬਚੇ।
ਹੁਣ ਹਾਲਾਤ ਕੀ ਨੇ ਜੀ?
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਕੰਟਰੋਲ 'ਚ ਨੇ, ਪਰ ਪਾਣੀ ਤੇ ਅੱਗ ਮੂਹਰੇ ਕੋਈ ਜ਼ੋਰ ਨਹੀਂ, ਜਿੱਧਰ ਨੂੰ ਧੱਕ ਮਾਰਦਾ ਉਧਰ ਨੂੰ ਬਰਬਾਦ ਤੇ ਤਬਾਹ ਕਰਦਾ ਜਾਂਦਾ। ਬਾਬਾ ਦੀਪ ਸਿੰਘ ਚਰਨਾਂ 'ਚ ਅਰਦਾਸ ਕਰਦਾ ਵੀ ਮਹਾਰਾਜ ਕਿਰਪਾ ਕਰੇ, ਇਹ ਬੰਨ੍ਹ ਟੁੱਟਣ ਤੋਂ ਬਚੇ।
ਅਸੀਂ ਦੇਖਿਆ ਕਿ ਬੋਰੀਆਂ ਵੀ ਜਿਹੜੀਆਂ ਮੋਢਿਆਂ ਤੇ ਚੱਕ ਕੇ ਜਿਹੜੀ ਆ ਸੇਵਾ ਕੀਤੀ।
ਦੇਖੋ, ਇੱਕ ਨੌਜਵਾਨ ਸੀ, ਉਹਨੇ ਕਿਹਾ ਕਿਤੇ ਇਹ ਊਈਂ ਐਮਐਲਏ, ਨਹੀਂ ਪਤਾ ਵੀ ਜੱਟ ਦਾ ਪੁੱਤ ਆ, ਬੋਰੀ ਚੱਕਣੀ ਵੀ ਆਉਂਦੀ ਆ, ਭਰਨੀ ਵੀ ਆਉਂਦੀ ਆ। ਤੇ ਮੈਂ ਆਪਣਾ ਫਰਜ਼ ਸਮਝਦੇ ਹੋਏ ਉਹ ਸੇਵਾ ਕਰੀ ਹੈ, ਕੋਈ ਅਹਿਸਾਨ ਨਹੀਂ। ਮੇਰੀ ਕੀਤੀ ਸੇਵਾ ਪਰਮਾਤਮਾ ਥਾਂ ਪਾਏ। ਸਾਡੇ ਵੱਲੋਂ ਲਾਈ ਗਈ ਇੱਕ ਇੱਕ ਬੋਰੀ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦਾ ਕੰਮ।
ਅੱਛਾ, ਕੀ ਸੁਨੇਹਾ ਕੀ ਆ ਨੌਜਵਾਨਾਂ ਨੂੰ, ਕਿਉਂਕਿ ਕਿਤੇ ਨਾ ਕਿਤੇ
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਸ਼ਾਬਾਸ਼ੀ ਦਿੰਦਾ ਕਿ ਜਿਹੜੇ ਐਸੇ ਮੀਂਹ ਦੀ ਮਾਰ 'ਚ ਗੋਡੇ ਗੋਡੇ ਚਿੱਕੜ ਆ, ਉਹਦੇ ਬਾਵਜੂਦ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ। ਬੁਲੰਦ ਹੌਸਲਿਆਂ ਦੀ ਦਾਦ ਦਿੰਦਾ। ਜਿਵੇਂ ਕਹਿੰਦੇ ਵੀ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਜਦੋਂ ਇਹਨੇ ਮਨੋਂ ਕੰਮ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਤੇ ਬਾਬਾ ਦੀਪ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਰਹਿਮਤ ਕਰਨ, ਇਹ ਪੁਲ, ਇਹ ਜਿਹੜਾ ਬੰਨ੍ਹ ਹੈ, ਨਾ ਟੁੱਟੇ, ਇਹ ਸਾਡਾ Ludhiana.
ਬੀਜੇਪੀ ਵੱਲੋਂ ਮਾਈਨਿੰਗ ਦੇ ਆਰੋਪ ਲਗਾਏ ਗਏ ਨੇ, ਕਹਿੰਦੇ ਕਿ ਮਾਈਨਿੰਗ ਜਿਹੜੀ ਹੈ ਬੜੇ ਜ਼ੋਰਾਂ ਨਾਲ ਹੋਈ ਹੈ, ਜਿਹਦੀ ਕਰਕੇ ਜਿਹੜੇ ਬੰਨ੍ਹ ਕਮਜ਼ੋਰ ਨੇ।
ਉਹਨਾਂ ਨੇ ਸੀਬੀਆਈ ਤੋਂ ਮੰਗ ਕੀਤੀ ਹੈ ਜੀ।
ਦੇਖੋ, ਮੰਗ ਕਰਨਾ ਹਰੇਕ ਦਾ ਹੱਕ ਹੈ। ਅਗਰ ਕੋਈ ਕਸੂਰਵਾਰ ਹੋਊਗਾ, ਦੋਸ਼ੀ ਹੋਊਗਾ, ਤੁਹਾਨੂੰ ਪਤਾ ਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਾਰਜਸ਼ੈਲੀ, ਉਹ ਬਿਲਕੁਲ ਕਿਸੇ ਕਸੂਰਵਾਰ ਨੂੰ ਬਖਸ਼ਦੇ ਨਹੀਂ, ਚਾਹੇ ਕੋਈ ਆਪਣਾ ਹੋਵੇ, ਚਾਹੇ ਬੇਗਾਨਾ ਹੋਵੇ।
ਮੁੱਖ ਮੰਤਰੀ ਪੰਜਾਬ ਕਹਿੰਦੇ ਕੁਝ ਦਿਨਾਂ ਤੋਂ ਢਿੱਲੇ ਚੱਲ ਰਹੇ ਨੇ, ਕਿਸ ਤਰ੍ਹਾਂ ਸਿਹਤ ਹੈ?
ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਜਲਦੀ ਸਿਹਤਯਾਬ ਹੋ ਕੇ ਸਾਡੇ ਵਿੱਚ ਆ ਕੇ ਖੜਨ, ਕੰਮ ਕਰਨ। ਆਹ ਨੌਜਵਾਨਾਂ ਨੇ ਕਹੀ ਮਸ਼ੀਨ ਨਹੀਂ ਆਉਂਦੀ, ਕੈਮਰਾਮੈਨ ਨੂੰ ਕਹੂੰਗਾ ਦੇਖਣ, ਆਹ ਮਸ਼ੀਨ ਮੰਗਾਤੀ ਆ, ਇਹਦੇ ਡੀਜ਼ਲ ਦੀ ਲੋੜ ਆ, ਜੋ ਕਿਰਾਏ ਦੀ ਲੋੜ ਆ ਮੈਂ ਦਿੰਦਾ।